ਉੱਤੇ ਚੱਲ ਰਹੀਆਂ ਇਹ ਫੋਟੋਆਂ manpreetmanna ਦੀ ਹੈ, ਜੋ ਕਿ ਅਰਸ਼ ਬੱਲ ਤੇ Sruishty mann ਨੂੰ ਬਹੁਤ ਹੀ ਜ਼ਿਆਦਾ ਬੋਲ ਰਿਹਾ ਹੈ। ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਮੁੱਦਾ ਭਖਿਆ ਹੋਇਆ ਹੈ ਤੇ ਬਹੁਤ ਹੀ ਲੜਾਈ ਹੋ ਰਹੀ ਹੈ। ਤੇ ਆਪਾਂ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਜੋ ਕਿ Sruishty mann ਦੇ ਸਕਰੀਨਸ਼ਾਟ ਹਨ, ਜੋ ਕਿ manpreetmanna ਵੱਲੋਂ ਵਾਇਰਲ ਕੀਤੇ ਗਏ ਹਨ, ਜਿਸ ਵਿੱਚ Sruishty mann ਬੋਲਦੀ ਹੈ ਕਿ ਜੇ ਤੁਹਾਡਾ ਕੋਈ ਰੌਲਾ ਹੈ ਤਾਂ ਬੈਠ ਕੇ ਨਿਬੇੜ ਲਵੋ, ਅਰਸ਼ ਬੱਲ ਮੇਰਾ ਹਸਬੈਂਡ ਹੈ ਤੇ ਇਹ manpreet manna ਹੈ। ਤੇ ਅੱਗੇ ਦੇਖ ਲਓ, ਤੁਸੀਂ ਸਕਰੀਨਸ਼ਾਟ ਪੜ੍ਹ ਸਕਦੇ ਹੋ ਚੱਲ ਰਹੀ ਹੈ ਸਕਰੀਨ ਤੇ। ਤੇ ਮਿੱਤਰੋ, ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ, ਬਹੁਤ ਹੀ ਸਪੋਰਟ ਦੀ ਲੋੜ ਹੈ ਤੁਹਾਡੀ ਮਿੱਤਰੋ, ਠੀਕ ਹੈ। ਤੇ ਇਹ ਸੀ ਆਪਣੀ ਅੱਜ ਦੀ ਅਪਡੇਟ। ਤੇ ਅੱਗੇ ਆਪਾਂ ਹੋਰ ਵੀ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਆਪਾਂ ਤੁਹਾਨੂੰ ਹੋਰ ਵੀ ਇਦਾਂ ਦੀਆਂ ਬਹੁਤ ਹੀ ਵੀਡੀਓ ਦਿਖਾਵਾਂਗੇ ਤੇ ਅੱਗੇ ਜਿੱਦਾਂ ਵੀ ਕੋਈ ਵੀ ਇਹਨਾਂ ਦੀ ਅਪਡੇਟ ਆਉਂਦੀ ਹੈ ਤਾਂ ਆਪਾਂ ਤੁਹਾਨੂੰ ਦੱਸਾਂਗੇ।